ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਪੰਜਾਬ ਦੀ ਆਵਾਜ਼ ਨਿਊਜ਼ ਚੈਨਲ ਦੇ ਵਿੱਚ। ਤੇ ਅੱਜ ਅਸੀਂ ਖੜ੍ਹੇ ਹਾਂ ਬਟਾਲਾ ਸ਼ਹਿਰ ਦੇ ਹਜ਼ੀਰਾ ਪਾਰਕ ਦੇ ਵਿੱਚ, ਜਿੱਥੇ ਕਿ 21 ਜੂਨ ਯੋਗਾ ਡੇ ਮਨਾਇਆ ਜਾ ਰਿਹਾ, ਜੋ ਕਿ ਆਪ ਸਭ ਨੂੰ ਪਤਾ ਹੈ ਕਿ ਯੋਗਾ ਡੇ 21 ਜੂਨ ਨੂੰ ਹਰ ਸ਼ਹਿਰਾਂ ਦੇ ਵਿੱਚ, ਬਟਾਲਾ ਸ਼ਹਿਰ ਤੋਂ ਇਲਾਵਾ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਸਕੂਲਾਂ, ਕਾਲਜਾਂ ਵਿੱਚ, ਪਾਰਕਾਂ ਵਿੱਚ ਮਨਾਇਆ ਜਾ ਰਿਹਾ। ਉੱਥੇ ਹੀ ਸਾਡੇ ਸ਼ਹਿਰ ਦੇ ਐਮਐਲਏ ਸ਼ੈਰੀ ਕਲਸੀ ਵੀ ਪਹੁੰਚੇ ਨੇ। ਗੱਲਬਾਤ ਆਪਾਂ ਉਹਨਾਂ ਨਾਲ ਜ਼ਰੂਰ ਕਰਨੀ ਚਾਹਾਂਗੇ।
ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਬੜੀ ਖੁਸ਼ੀ ਦੀ ਗੱਲ ਹੈ। ਅੱਜ ਅੰਤਰਰਾਸ਼ਟਰੀ ਯੋਗ ਦਿਵਸ ਦੇ ਵਿੱਚ ਬਟਾਲਾ ਵਾਸੀਆਂ ਨੇ ਕਾਫੀ ਯੋਗਦਾਨ ਪਾਇਆ ਔਰ ਮੈਂ ਕਹਿ ਸਕਦਾ ਵੀ ਸਾਡੇ ਜਿਹੜੇ ਦੂਰੋਂ ਚੰਡੀਗੜ੍ਹ ਤੋਂ ਵੀ ਜਿਹੜੇ ਆਏ ਨੇ, ਮੈਂ ਇਹਨਾਂ ਦਾ ਵੀ ਦਿਲੀ ਧੰਨਵਾਦ ਕਰਦਾ, ਸਾਰੇ ਆਫੀਸਰ ਸਾਹਿਬਾਨਾਂ ਦਾ ਵੀ ਧੰਨਵਾਦ ਕਰਦਾ, ਕਿਉਂਕਿ ਇੱਕ ਮੈਸੇਜ ਹੈ, ਸਿਹਤ ਹੈ। ਜੇ ਇਨਸਾਨ ਬਿਮਾਰੀਆਂ ਤੋਂ ਦੂਰ ਹੈ ਤੇ ਉਹਦੀ ਜ਼ਿੰਦਗੀ ਹੈ, ਜ਼ਿੰਦਗੀ ਉਹਦੀ ਸਵਰਗ ਹੈ, ਠੀਕ ਹੈ। ਬਟ ਕਿਤੇ ਨਾ ਕਿਤੇ ਜਿਹੜੇ ਯੋਗਾ ਨਹੀਂ ਕਰਦੇ, ਮੇਰਾ ਉਹਨਾਂ ਨੂੰ ਵੀ ਮੈਸੇਜ ਹੈ ਵੀ ਦੇਖੋ, ਜ਼ਿੰਦਗੀ ਤਦ ਹੀ ਹੈ ਜੇ ਤੁਸੀਂ ਠੀਕ ਹੋ, ਤੁਸੀਂ ਸਿਹਤਮੰਦ ਹੋ। ਜੇ ਯੋਗਾ ਕਰਾਂਗੇ ਤੇ ਮੈਨੂੰ ਇੰਨਾ ਪਤਾ ਵੀ ਅੱਧੀਆਂ ਬਿਮਾਰੀਆਂ ਜਿਹੜੀਆਂ ਉਹ ਬੰਦੇ ਦੀਆਂ ਘਟ ਜਾਂਦੀਆਂ ਨੇ। ਸੋ ਉਹਦੇ ਨਾਲ ਸਰੀਰ ਵੀ ਫਿੱਟ ਰਹਿੰਦਾ ਹੈ। ਸੋ ਮੇਰੇ ਅੱਜ ਕਹਿਣ ਦਾ ਭਾਵ ਇਹ ਹੈ ਵੀ ਯੋਗਾ ਇੱਕ ਜ਼ਿੰਦਗੀ ਦਾ ਹਿੱਸਾ ਹੋਣਾ ਚਾਹੀਦਾ ਹੈ। ਸੋ ਰਿਣੀ ਆ ਜਿਹੜਾ ਉਪਰਾਲਾ ਜਿਹੜਾ ਹੈ ਬਟਾਲਾ ਵਾਸੀਆਂ ਦੇ ਵੀ ਹਿੱਸੇ ਆਇਆ ਔਰ ਸਾਰੇ ਬਟਾਲਾ ਵਾਸੀ ਜਿਹੜੇ ਨੇ ਸਾਰੇ ਇਕੱਠੇ ਹੋਏ, ਮੈਂ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ।
परिवार को, अपने शहर को, अपने समाज को और अपने देश को आगे ले जा सकता है। इसके लिए हमें नित्य योग करना चाहिए। हमारे प्रधानमंत्री जी का और हमारे जो प्रदेश के मुख्यमंत्री जी हैं, वो दोनों ही इस कार्य में हमारा खूब सहयोग दे रहे हैं, हमें मोटिवेट कर रहे हैं। देखिए, और भी बहुत सी चीज़ें हैं शरीर को स्वस्थ रखने के लिए। योग ही क्यों? योग केवल शरीर को स्वस्थ नहीं रखता, ये हमारे मन को स्वस्थ रखता है, क्योंकि जिसका मन कमज़ोर हो जाता है, वही नशे में जाता है, वही अपने मार्ग से भटकता है। और जब मन स्ट्रांग होता है, फिर हमारी आध्यात्मिक उन्नति होती है। तो ये तो एक आध्यात्मिक उन्नति का मार्ग है जो हमारे ऋषि मुनियों ने हमें दिया है। तो हम एक दिन योग नहीं, प्रतिदिन योग अपनाएं। धन्यवाद।
ਇੱਕ ਮਿੰਟ।
नवीन जी।
ਚਲ, ਇੱਕ ਮਿੰਟ ਭਾਜੀ।
ਦੇ ਵਿੱਚ ਬਟਾਲਾ ਸ਼ਹਿਰ ਦੇ ਵਿੱਚ ਅੱਜ 21 ਜੂਨ ਦੇ ਵਿੱਚ ਤੁਹਾਨੂੰ ਯੋਗਾ ਡੇ ਜੋ ਮਨਾਇਆ ਜਾ ਰਿਹਾ ਹੈ, ਗੱਲਬਾਤ ਆਪਾਂ ਜ਼ਰੂਰ ਕਰਨੀ ਚਾਹਾਂਗੇ। ਕਾਫੀ ਸਾਰੀਆਂ ਇੱਥੇ ਮੈਡਮਾਂ ਸਾਡੇ ਨਾਲ ਮੌਜੂਦ ਨੇ। ਹਾਂਜੀ ਮੈਮ, ਕੀ ਨਾਮ ਤੁਹਾਡਾ?
ਮੇਰਾ ਨਾਮ ਆਰਤੀ ਮਹਾਜਨ ਹੈ।
ਆਰਤੀ ਮਹਾਜਨ ਜੀ, ਅੱਜ 21 ਜੂਨ ਯੋਗਾ ਡੇ ਮਨਾਇਆ ਜਾ ਰਿਹਾ ਜ਼ਹੀਰਾ ਪਾਰਕ ਵਿੱਚ ਬਟਾਲਾ ਸ਼ਹਿਰ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦੀ ਹਾਂ, ਬੜਾ ਵਧੀਆ ਉਪਰਾਲਾ ਹੈਗਾ ਆ ਯੋਗਾ ਨੂੰ ਪ੍ਰਮੋਟ ਕਰਨ ਵਾਸਤੇ। ਤੁਸੀਂ ਜਾਣਦੇ ਹੋ ਕਿ ਯੋਗਾ ਅਸੀਂ ਅੱਛੀ ਤਰ੍ਹਾਂ ਕਰਾਂਗੇ, ਰੂਟੀਨ ਦੇ ਵਿੱਚ ਕਰਾਂਗੇ ਤੇ ਅਸੀਂ ਸਾਰੀਆਂ ਬਿਮਾਰੀਆਂ ਨੂੰ ਦੂਰ ਕਰ ਸਕਦੇ ਹਾਂ। ਜਿਸ ਤਰ੍ਹਾਂ ਕਿ ਸਤੀਸ਼ ਅਗਰਵਾਲ ਜੀ ਨੇ ਦੱਸਿਆ ਕਿ ਅਗਰ ਇੱਥੇ ਸੰਖਿਆ ਵਧੇਗੀ ਤੇ ਹਸਪਤਾਲਾਂ 'ਚ ਸੰਖਿਆ ਘਟੇਗੀ। ਇਸ ਕਰਕੇ ਸਾਰਿਆਂ ਨੂੰ ਜ਼ਰੂਰ ਨਿਯਮਿਤ ਤੌਰ ਤੇ, ਰੋਜ਼ਾਨਾ ਤੌਰ ਤੇ ਯੋਗਾ ਕਰਨਾ ਚਾਹੀਦਾ ਹੈ।
ਜਿਹੜੀਆਂ ਤੇ ਭੈਣਾਂ ਸਾਡੀਆਂ ਘਰ ਬੈਠੀਆਂ ਰਹਿ ਗਈਆਂ, ਉਸ ਟਾਈਮ ਨੂੰ ਪਛਤਾਉਂਦੀਆਂ ਵੀ ਹੋਣਗੀਆਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹ ਆਬਵੀਅਸਲੀ ਪਛਤਾਉਣਗੀਆਂ, ਕਿਉਂਕਿ ਅੱਜ ਪਰਮਾਤਮਾ ਨੇ ਪੂਰਾ ਸਾਥ ਦਿੱਤਾ, ਇੰਨਾ ਵਧੀਆ ਮੌਸਮ ਹੈ, ਬਾਰਿਸ਼ ਦੇ ਵਿੱਚ ਵੀ ਸਾਰੀ ਜਿੰਨੀ ਸੰਖਿਆ ਆਈ ਦੀ ਸੀਗੀ, ਮੈਨੂੰ ਲੱਗਦਾ 500 600 ਦੇ ਕਰੀਬ ਸੰਖਿਆ ਸੀਗੀ ਤੇ ਸਾਰੇ ਦੇ ਸਾਰੇ ਬਾਰਿਸ਼ 'ਚ ਵੀ ਬੈਠੇ ਯੋਗਾ ਕਰਦੇ ਰਹੇ ਹੈ। ਉਹਨਾਂ ਨੇ ਵਧੀਆ ਟਾਈਮ ਵੀ ਮਿਸ ਕੀਤਾ ਆ, ਆਪਣੀ ਸਿਹਤ ਦੇ ਨਾਲ ਵੀ ਇੱਕ ਤਰ੍ਹਾਂ ਦਾ ਖਿਲਵਾੜ ਕੀਤਾ ਆ, ਇੱਥੇ ਨਹੀਂ ਆਏ ਤੇ ਬਾਅਦ ਵਿੱਚ ਉਹਨਾਂ ਨੂੰ ਇਹ ਵੀਡੀਓ ਦੇਖ ਕੇ ਜ਼ਰੂਰ ਪਛਤਾਵਾ ਹੋਏਗਾ।
ਹਾਂਜੀ ਮੈਮ, ਅੱਜ ਤੁਸੀਂ ਯੋਗਾ ਹਾਂਜੀ ਮੈਮ, ਯੋਗਾ ਡੇ ਦੇ ਵਿੱਚ ਪਹੁੰਚੇ, ਕੀ ਕਹਿਣਾ ਚਾਹੋਗੇ?
ਮੈਡਮ ਦੱਸਣਗੇ ਤੁਹਾਨੂੰ ਜੀ।
ਯੋਗਾ ਡੇ ਤੇ ਦੇਖੋ, ਮੈਂ ਦੇਸਰਾ ਸਕੂਲ ਦੀ ਪ੍ਰਿੰਸੀਪਲ ਹੈਗੀ ਹਾਂ ਔਰ ਮੈਂ ਆਪਣੇ ਸਾਰੇ ਸਟਾਫ ਦੇ ਨਾਲ ਆਈ ਹਾਂ ਔਰ ਕੰਪਲਸਰੀ ਕੀਤਾ ਹੋਇਆ ਸੀ ਔਰ ਮੇਰੇ ਕਹਿਣ ਦੇ ਬਾਵਜੂਦ ਔਰ ਸਾਰਿਆਂ ਨੇ ਪਹਿਲਾਂ ਹੀ ਪੁੱਛ ਲਿਆ ਸੀ ਕਿ 21st ਨੂੰ ਮੈਮ ਜਾਣਾ ਹੈ ਨਾ? ਮੈਂ ਕਿਹਾ ਹਾਂਜੀ ਜਾਣਾ।
ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ?
ਆਪਣੇ ਆਪ ਹੀ ਸਾਰੇ ਬਹੁਤ ਅੱਛਾ ਮਹਿਸੂਸ ਕਰ ਰਹੇ ਹਾਂ।
ਬਹੁਤ ਵਧੀਆ।
ਔਰ ਇਹ ਸਾਡੇ ਆਪਣੇ ਤੇ ਹੀ ਹੈ ਕਿ ਆਪਣੀ ਹੈਲਥ ਲਈ ਹੈ ਔਰ ਇਸੇ ਕਰਕੇ ਮੈਨੂੰ ਜ਼ਿਆਦਾ ਇਹਨਾਂ ਨੂੰ ਕੰਪਲਸਰੀ ਕਰਨ ਦੀ ਜ਼ਰੂਰਤ ਨਹੀਂ ਪਈ ਔਰ ਆਪਣੇ ਆਪ ਹੀ ਆਪਣੀ ਵਿਲਿੰਗਲੀ ਆਏ ਨੇ।
ਸਕੂਲ ਦੇ ਵਿੱਚ ਤੁਸੀਂ ਪ੍ਰਿੰਸੀਪਲ ਹੋ, ਤੁਸੀਂ ਬੱਚਿਆਂ ਨੂੰ ਤਾਂ ਹੁਣ ਕੀ ਜਾ ਕੇ ਪ੍ਰੇਰਨਾ ਦਿਓਗੇ?
ਬੱਚਿਆਂ ਨੂੰ ਅਸੀਂ ਆਲਰੇਡੀ ਪ੍ਰੇਰਨਾ ਦਿੰਦੇ ਹਾਂ। ਸਾਡੇ ਸਕੂਲ 'ਚ ਯੋਗਾ ਕਲਾਸਿਸ ਵੀ ਚੱਲਦੀਆਂ ਨੇ ਔਰ ਹੁਣ ਤੋਂ ਨਹੀਂ, ਬਹੁਤ ਸਾਲਾਂ ਤੋਂ ਚੱਲਦੀਆਂ ਆ ਰਹੀਆਂ ਨੇ। ਸਾਡੇ ਸਕੂਲ ਦੇ ਸਾਰੇ ਸਟੂਡੈਂਟਸ ਵੀ ਯੋਗਾ 'ਚ ਬਹੁਤ ਮਾਹਿਰ ਨੇ।
ਹਾਂਜੀ ਮੈਮ, ਕਰ ਰਹੇ ਨੇ ਬੱਚੇ ਵੀ, ਬੱਚੇ ਵੀ ਕਰ ਰਹੇ ਨੇ। ਬੱਚਿਆਂ ਨੂੰ ਵੀ ਇਹ ਕਹਿ ਰਹੇ ਨੇ ਕਿ ਤੁਸੀਂ ਕਰੋ। ਮੈਸੇਜ ਗਰੁੱਪ ਵਿੱਚ ਮੈਸੇਜ ਬੱਚਿਆਂ ਦਾ ਆਉਂਦਾ ਹੈ, ਮੈਡਮ ਕਰਦੇ ਨੇ, ਕਈ ਬੱਚੇ ਕਰ ਵੀ ਰਹੇ ਨੇ ਵਿੱਚ। ਹਾਂਜੀ, ਬਹੁਤ ਅੱਛਾ ਕਰ ਰਹੇ ਨੇ ਬੱਚੇ।
ਪ੍ਰਦਰਸ਼ਨ ਵੀ ਕਰ ਰਹੇ ਨੇ। ਕੰਪੀਟੀਸ਼ਨ 'ਚ ਵੀ ਪਾਰਟੀਸਪੇਟ ਕਰਦੇ ਨੇ।
ਹਾਂਜੀ, ਬੱਚੇ ਕਾਫੀ ਅੱਛਾ ਕਰਦੇ ਨੇ।
Thank you ma'am. ਹਾਂਜੀ ਬੇਟਾ, ਕੀ ਨਾਮ ਤੁਹਾਡਾ?
ਚੇਤਨਪ੍ਰੀਤ ਕੌਰ।
ਚੇਤਨਪ੍ਰੀਤ ਕੌਰ ਜੀ, ਕਿੱਥੋਂ ਦੇ ਹੋ?
ਮੈਂ ਪਿੰਡ ਸ਼ਾਹਬਾਦ।
ਸ਼ਾਹਬਾਦ ਤੋਂ। ਅੱਜ ਤੁਸੀਂ ਯੋਗਾ ਡੇ ਦੇ ਵਿੱਚ ਹੀਰਾ ਪਾਰਕ ਵਿੱਚ ਬਟਾਲੇ 'ਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਕਹਿਣਾ ਚਾਹੂੰਗੀ thank you ਜੀ ਸਾਡੇ ਐਮਐਲਏ ਦਾ, ਜਿਹਨੇ ਆਰਗੇਨਾਈਜ਼ ਕਰਵਾ ਰਿਹਾ ਉਹਨਾਂ ਦਾ thank you. Yoga ਬਹੁਤ ਅੱਛੀ ਗੇਮ ਹੈ, ਸਾਰਿਆਂ ਨੂੰ ਇਹਦੇ ਲਈ ਅਵੇਅਰ ਹੋਣਾ ਚਾਹੀਦਾ ਆ। ਕਾਫੀ ਅੱਛਾ ਲੱਗਾ ਮੈਨੂੰ ਇੱਥੇ ਆ ਕੇ।
ਤੁਸੀਂ ਹੋਰਨਾਂ ਨੂੰ ਕੀ ਪ੍ਰੇਰਨਾ ਦੇਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹੂੰਗੀ ਕਿ ਜਿੱਦਾਂ ਕਿ ਸਭ ਨੂੰ ਪਤਾ ਹੈ, ਯੋਗਾ ਸਿਰਫ ਫਿਜ਼ੀਕਲ ਹੈਲਥ ਨਹੀਂ, ਮੈਂਟਲ ਹੈਲਥ ਲਈ ਵੀ ਬਹੁਤ ਅੱਛਾ ਆ। ਸਭ ਨੂੰ ਥੋੜ੍ਹੀ ਆਪਣੀ ਡੇਲੀ ਰੂਟੀਨ 'ਚ ਯੋਗਾ ਐਡ ਕਰਨਾ ਹੀ ਚਾਹੀਦਾ ਹੈ।
ਮੈਡਮ, ਜਿਹੜਾ ਤੁਹਾਨੂੰ ਗੋਲਡ ਮੈਡਲ ਮਿਲਿਆ, ਕਿਹਦੇ ਵਿੱਚੋਂ ਮਿਲਿਆ?
ਇਹ ਥਰਡ ਵਰਲਡ ਰੈਂਕਿੰਗ ਚੈਂਪੀਅਨਸ਼ਿਪ ਸੀ, ਜੋ ਕਿ ਥਾਈਲੈਂਡ ਬੈਂਕਾਕ 'ਚ ਹੋਈ ਸੀਗੀ। ਉਹ 'ਚ ਮੇਰੀ ਗੋਲਡ ਪੋਜੀਸ਼ਨ ਆਈ ਸੀ।
ਤੁਸੀਂ ਇਹ ਕਿੰਨੀ ਕੁ ਦੇਰ ਦੇ ਇਹ ਸ਼ੌਂਕ ਪਾਲਿਆ?
ਮੈਨੂੰ 10 ਸਾਲ ਹੋ ਗਏ।
Thank you.
Thank you.
ਇਹ ਸਨ ਤਸਵੀਰਾਂ ਹਜ਼ੀਰਾ ਪਾਰਕ ਬਟਾਲਾ ਸ਼ਹਿਰ ਦੀਆਂ, ਜਿੱਥੇ ਕਿ ਅੱਜ ਯੋਗਾ ਡੇ ਮਨਾਇਆ ਗਿਆ ਹੈ। ਤਸਵੀਰਾਂ ਆਪਾਂ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਕੈਮਰਾਮੈਨ ਸੰਜੀਵ ਦੇ ਨਾਲ ਸੀਮਾ ਬੱਦਨ ਦੀ ਖਾਸ ਰਿਪੋਰਟ।